ਆ ਬੈਠੇ ਆ ਜੀ ਪਿੰਡ ਪੰਨੀ ਵਾਲਾ ਫੱਤਾ ਆਪਣੇ ਆਫਿਸ ਦੇ ਵਿੱਚ, ਤੇ ਆਪਾਂ ਨਵੇਂ-ਨਵੇਂ ਮੁੱਦਿਆਂ ਤੇ ਗੱਲਾਂ ਬਾਤਾਂ ਕਰਦੇ ਰਹਿੰਦੇ ਆ ਤੇ ਤੁਹਾਡੇ ਨਾਲ ਆਪਾਂ ਨਵੇਂ-ਨਵੇਂ ਮੁੱਦਿਆਂ ਤੇ ਗੱਲਬਾਤ ਕਰਦੇ ਆ ਤੇ ਤੁਸੀਂ ਕਮੈਂਟਾਂ ਰਾਹੀਂ ਫਿਰ ਸੁਝਾਅ ਵੀ ਦਿੰਦੇ ਰਹਿੰਦੇ ਆ ਤੇ ਤੁਹਾਡੇ ਸੁਝਾਅ ਸਾਡੇ ਗਿਆਨ ਦੇ ਵਿੱਚ ਵਾਧਾ ਕਰਦੇ ਆ ਤੇ ਅਸੀਂ ਉਹਨਾਂ ਗੱਲਾਂ ਤੇ ਫਿਰ ਅਮਲ ਕਰਦੇ ਆ। ਜੋ ਤੁਹਾਡੇ ਸੁਝਾਅ ਹੁੰਦੇ ਆ ਕਮੈਂਟਾਂ ਰਾਹੀਂ ਤੁਸੀਂ ਸੁਝਾਅ ਦਿੰਦੇ ਆ ਤੇ ਵੱਧ ਤੋਂ ਵੱਧ ਤੁਸੀਂ ਸੁਝਾਅ ਦਿਆ ਕਰੋ, ਸਾਨੂੰ ਦੱਸਿਆ ਕਰੋ ਵੀ ਇੱਥੇ ਤੁਸੀਂ ਗਲਤ ਹੈ। ਤੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ, ਮੇਰੇ ਨਾਲ Vishav Punjabi Tv ਦੇ ਪੱਤਰਕਾਰ ਕੇਵਲ ਸ਼ਰਮਾ ਜੀ, ਤੇ ਅਸੀਂ ਜਿਹੜੀ ਗੱਲਬਾਤ ਅੱਜ ਕਿਸਾਨੀ ਤੇ ਕਰ ਰਹੇ ਹਾਂ ਵੀ ਕਿਸਾਨੀ ਤੇ ਆਪਾਂ ਵੀ ਕਿਸਾਨੀ ਨਿੱਘਰਦੀ ਜਾ ਰਹੀ ਹੈ। ਐਮਐਸਪੀ ਦੇ ਜਿਹੜੇ ਉਹਨਾਂ ਨੇ ਮੰਨਿਆ ਸੀ ਵੀ ਐਮਐਸਪੀ ਅਸੀਂ ਦੇਵਾਂਗੇ, ਕਾਨੂੰਨ ਬਣਾਵਾਂਗੇ, ਤੇ ਉਹ ਨਹੀਂ ਐਮਐਸਪੀ ਤੇ ਕਾਨੂੰਨ ਦਿੱਤਾ, ਆ ਕਾਨੂੰਨ ਬਣਾਇਆ। ਹੋਰ ਵੀ ਜਿਹੜਾ ਬਿਜਲੀ ਰੈਗੂਲੇਟਰੀ ਕਮਿਸ਼ਨ ਉਹ ਉਹਨਾਂ ਨੇ ਵਾਪਸ ਲੈਣਾ ਕੀਤਾ ਸੀ। ਸਾਰੇ ਦੇਸ਼ ਦੇ ਵਿੱਚ ਐਮਐਸਪੀ ਦੇਣੀ ਕੀਤੀ ਸੀ, ਤੀਹ ਫਸਲਾਂ ਤੇ ਐਮਐਸਪੀ ਦੇਣੀ ਸੀ, ਤੇ ਉਹ ਨਹੀਂ ਹੋਇਆ ਸਾਰਾ ਕੁਛ, ਉਹ ਮੁੱਕਰ ਗਈ ਸਰਕਾਰ, ਸੈਂਟਰ ਸਰਕਾਰ। ਹੁਣ ਦੁਬਾਰਾ ਫੇਰ ਡੱਲੇਵਾਲ ਸਾਹਿਬ ਨੇ ਉੱਥੇ ਅਨਸ਼ਨ ਰੱਖ ਲਿਆ ਵੀ ਮਰਨ ਵਰਤ ਰੱਖ ਲਿਆ। ਤੇ ਮੇਰੇ ਨਾਲ ਹੁਣ ਸ਼ਰਮਾ ਜੀ ਬੈਠੇ ਆ ਵੀ ਹੁਣ ਜਿਹੜਾ ਚਾਰ ਤਰੀਕ ਨੂੰ ਇਹਨਾਂ ਨੇ ਤਾਂ ਜਿਹੜੇ ਰਾਜਨੀਤਿਕ ਗਰੁੱਪ ਸੀ, ਭਾਰਤੀ ਕਿਸਾਨ ਯੂਨੀਅਨ ਰਾਜਨੀਤਿਕ ਅਤੇ ਇੱਕ ਪਾਸੇ ਗੈਰ ਰਾਜਨੀਤਿਕ, ਗੈਰ ਰਾਜਨੀਤਿਕ ਨੇ ਤਾਂ ਉੱਥੇ ਮੋਰਚਾ ਲਾਇਆ ਡੱਲੇਵਾਲ ਸਾਹਿਬ ਹੋਰਾਂ ਨੇ, ਉਹਨਾਂ ਨੇ ਉੱਥੇ ਇਕੱਠ ਰੱਖ ਲਿਆ ਤੇ ਦੂਜੇ ਪਾਸੇ ਮਹਾਪੰਚਾਇਤ ਉਹਨਾਂ ਨੇ ਕਰ ਲਈ ਤੇ ਦੂਜੇ ਪਾਸੇ ਜਿਹੜੇ ਰਾਜਨੀਤਿਕ ਵਾਲੇ ਸੀ, ਉਗਰਾਹਾਂ ਵਾਲੇ ਸੀ, ਡਕੌਂਦਾ ਵਾਲੇ ਸੀ, ਧਨੇਰ ਵਾਲੇ ਸੀ ਔਰ ਜਿੰਨੇ ਵੀ ਸੀ, ਉਹਨਾਂ ਨੇ ਮੋਗੇ ਰੱਖ ਲਿਆ। ਹੁਣ ਇਕੱਠ ਉੱਥੇ ਵੀ ਬਹੁਤ ਸੀ ਤੇ ਇਕੱਠ ਇੱਥੇ ਵੀ ਬਹੁਤ ਸੀ। ਵੀ ਇਹ ਕੀ ਮਸਲਾ ਮਸਲਾ ਕੀ ਹੋਇਆ ਵੀ ਲੋਕ ਜਥੇਬੰਦੀਆਂ ਨਾਲ ਜੁੜੇ ਆ ਵੀ ਕਿਸਾਨੀ ਨਾਲ ਨਹੀਂ ਜੁੜੇ, ਵੀ ਜਾਂ ਫਿਰ ਦੋਵਾਂ ਪਾਸੇ ਇਕੱਠ ਹੋਣ ਦਾ ਮਤਲਬ ਕੀ ਸੀ? ਜੇ ਉਹਨੂੰ ਚੰਗਾ ਸਮਝਦੇ ਸੀ ਤੇ ਖਨੌਰੀ ਜਾ ਵੜਨਾ ਚਾਹੀਦਾ ਸੀ ਵੀ ਉੱਥੇ ਉਹਨਾਂ ਨੇ ਕਿਸਾਨੀ ਮੰਗਾਂ ਦੀ ਖਾਤਰ ਵਰਤ ਮਰਨ ਵਰਤ ਰੱਖਿਆ। ਤੇ ਹੁਣ ਉਹਨਾਂ ਨੇ ਆਖਿਆ ਵੀ ਅਸੀਂ ਪੰਦਰਾਂ ਤਰੀਕ ਨੂੰ ਮੀਟਿੰਗ ਕਰਾਂਗੇ ਤੇ ਜਾ ਵੀ ਆਏ ਉਹਨਾਂ ਡੱਲੇਵਾਲ ਸਾਹਿਬ ਕੋਲੇ।
ਤੇ ਉੱਥੇ ਡੱਲੇਵਾਲ ਸਾਹਿਬ ਕੋਲੇ ਜਾ ਕੇ ਤੇ ਉਹਨਾਂ ਨੇ ਸਾਰੀ ਗੱਲਬਾਤ ਕਰ ਲਈ ਵੀ ਆਪਾਂ ਇਹਨੂੰ ਸਾਂਝਾ ਮੋਰਚੇ ਨੂੰ ਚਲਾਈਏ। ਤੇ ਸ਼ਰਮਾ ਜੀ ਲੇਟ ਨਹੀਂ ਹੋ ਗਏ ਜੇ ਇਹੀ ਕੰਮ ਪਹਿਲਾਂ ਕਰ ਦਿੰਦੇ? ਕਾਫੀ ਸਮਾਂ, ਮਤਲਬ ਜੀ ਡੱਲੇਵਾਲ ਸਾਹਿਬ ਨੂੰ ਮੈਨੂੰ ਲੱਗਦਾ ਹੋ ਗਏ ਹੋਣੇ ਪੰਜਾਹ ਦਿਨ ਤਾਂ ਬੈਠੇ ਨੂੰ।
ਅੜਤਾਲੀ ਦਿਨ ਹੋ ਗਿਆ ਜੀ।
ਅੜਤਾਲੀ ਦਿਨ ਹੋ ਗਏ ਵੀ ਅੜਤਾਲੀ ਦਿਨ ਹੋ ਗਏ, ਤੇ ਇਹੀ ਕੰਮ ਜਿਹੜਾ ਹੁਣ ਇਹਨਾਂ ਨੇ ਕੀਤਾ ਵੀ ਉੱਥੇ ਇਕੱਠ ਰੱਖ ਕੇ ਵੀ ਅਸੀਂ ਹੁਣ ਉੱਥੇ ਜਾਂਦੇ ਆ, ਤੇ ਇਹੀ ਕੰਮ ਪਹਿਲਾਂ ਨਹੀਂ ਕਰ ਦੇਣਾ ਚਾਹੀਦਾ ਸੀ?
ਸਭ ਤੋਂ ਪਹਿਲਾਂ ਮੈਂ ਸਾਡੇ ਦਫ਼ਤਰ ਦੇ ਵਿੱਚ ਪਹੁੰਚੇ ਅੱਜ ਸਰਦਾਰ ਬਲਕਰਨ ਸਿੰਘ ਜਟਾਣਾ, ਸੀਨੀਅਰ ਪੱਤਰਕਾਰ, ਪੰਜ ਪਾਣੀ ਨਿਊਜ਼ ਅਤੇ ਪੰਜਾਬੀ ਜਾਗਰਤ। ਅੱਜ ਕੁਝ ਵਿਸ਼ਿਆਂ ਤੇ ਚਰਚਾ ਕਰਨ ਵਾਸਤੇ ਅਸੀਂ ਬੈਠੇ ਹਾਂ। ਬੜਾ ਵਧੀਆ ਅੱਜ ਮੁੱਦਾ, ਕਿਸਾਨੀ ਮੁੱਦਾ ਜਿਹੜਾ ਜੋ ਪਿਛਲੇ ਅੱਠ ਨੌਂ ਮਹੀਨਿਆਂ ਤੋਂ ਲਗਾਤਾਰ ਖਨੌਰੀ ਬਾਰਡਰ ਤੇ ਚੱਲ ਰਿਹਾ, ਜਿਸ ਦੇ ਵਿੱਚ ਜਿਹੜੀਆਂ ਗੈਰ ਰਾਜਨੀਤਿਕ ਜਥੇਬੰਦੀਆਂ ਵੱਲੋਂ ਧਰਨਾ ਲਾਇਆ ਜਾ ਰਿਹਾ। ਸਮੱਸਿਆ ਬਲਕਾਰ ਜੀ, ਸਮੱਸਿਆ ਇੱਥੇ ਹੈ ਵੀ ਜਿਹੜੀਆਂ ਦੂਜੀਆਂ ਧਿਰਾਂ, ਜਦੋਂ ਧਰਨਾ ਦਿੱਲੀ ਚੱਲ ਰਿਹਾ ਸੀ ਆ, ਇੱਕ ਸਾਲ ਧਰਨਾ ਲੱਗਿਆ, ਉੱਥੇ ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਮਹੀਨਾ ਹੋਰ ਬੈਠੋ, ਪਰ ਕਿਤੇ ਨਾ ਕਿਤੇ ਹੋੜ ਸੀ ਭੱਜਣ ਦੀ, ਘਰੇ ਵਾਪਸ ਆਉਣ ਦੀ, ਜਿਸ ਦੀ ਵਜ੍ਹਾ ਕਰਕੇ ਅੱਜ ਉਹ ਜਿਹੜੀ ਮੋਦੀ ਨੇ ਅਨਾਉਂਸ ਵੀ ਕਰਤਾ ਸੀ ਐਮਐਸਪੀ ਦਾ, ਪਰ ਉਹ ਜੇ ਉਦੋਂ ਹੀ ਕਾਨੂੰਨ ਲਾਗੂ ਹੋ ਜਾਂਦਾ, ਅੱਜ ਇਹ ਨੌਬਤ ਨਹੀਂ ਆਉਣੀ ਸੀ। ਹੁਣ ਜਥੇਬੰਦੀਆਂ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਘੱਟੋ ਘੱਟ ਚਾਲੀ ਦੇ ਕਰੀਬ ਹੋਣਗੀਆਂ।
ਹੂੰ ਹੈਗੀਆਂ।
ਠੀਕ ਹੈ, ਜਿਹਦੇ ਵਿੱਚੋਂ ਇਹ ਪੰਜ ਸੱਤ ਜਥੇਬੰਦੀਆਂ ਜਿਹੜੀਆਂ ਇਸ ਟਾਈਮ ਤੇ ਖਨੌਰੀ ਬਾਰਡਰ ਤੇ ਬੈਠੀਆਂ।
ਹੂੰ ਹੂੰ
ਪਤਾ ਨਹੀਂ ਇਹਨਾਂ ਦੇ ਵਿੱਚ ਮਤਭੇਦ ਕੀ ਹੈ ਵੀ ਅਸੀਂ ਅੱਗੇ ਹੋ ਜਾਈਏ ਜਾਂ ਇਹ ਅੱਗੇ ਹੋ ਜਾਣ।
ਹੂੰ ਹੂੰ
ਸਮੱਸਿਆ ਇੱਥੇ ਹੈ। ਠੀਕ ਹੈ, ਅੱਜ ਡੱਲੇਵਾਲ ਸਾਹਿਬ ਨੂੰ ਅੜਤਾਲੀ ਦਿਨ ਹੋ ਗਏ ਭੁੱਖ ਹੜਤਾਲੇ ਬੈਠੇ ਨੂੰ।
ਹੂੰ
ਜੇ ਇਹਨਾਂ ਨੇ ਇਕੱਠੇ ਹੋਣਾ ਹੁੰਦਾ, ਪਹਿਲਾਂ ਹੋ ਜਾਂਦੇ, ਅੱਜ ਨੂੰ ਇਹ ਨੌਬਤ ਨਹੀਂ ਆਉਣੀ ਸੀ।
ਹੂੰ ਹੂੰ ਹੂੰ
ਠੀਕ ਹੈ, ਸਮੱਸਿਆ ਇੱਥੇ ਹੈ ਕਿ ਸ਼ਾਬਾਸ਼ੇ ਕਿਤੇ ਡੱਲੇਵਾਲ ਸਾਹਿਬ ਨੂੰ ਨਾ ਮਿਲ ਜੇ। ਠੀਕ ਹੈ, ਜੇ ਸਾਡਾ ਕਿਸਾਨ ਇਕਜੁੱਟ ਹੋਵੇ, ਹੈਗਾ ਵੀ ਹੈ, ਪਰ ਇਹ ਕਿਤੇ ਨਾ ਕਿਤੇ ਇਹ ਜਥੇਬੰਦੀਆਂ ਦੀਆਂ ਵਜ੍ਹਾ ਕਰਕੇ ਅੱਜ ਕਿਸਾਨ ਜਿਹੜਾ ਸਾਡਾ ਉਹ ਦੂਰ ਹੋਇਆ, ਸੜਕਾਂ ਤੇ ਰੁਲ ਵੀ ਰਿਹਾ, ਪਰ ਇਹ ਜਥੇਬੰਦੀਆਂ ਦੂਰ ਵੀ ਹੋਇਆ।
ਹੂੰ। ਸੜਕਾਂ ਤੇ ਰੁੜ ਰਿਹਾ, ਰੁੜ ਰਿਹਾ,
ਦੂਰ ਹੋਣ ਦਾ ਕਾਰਨ ਇਹ ਆ ਵੀ ਇਹ ਆਪਣੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਸੰਭਾਲ ਨਹੀਂ ਸਕੇ ਮੌਕੇ ਤੇ।
ਹੂੰ
ਆਪਣੇ ਤੁਸੀਂ ਪਿੰਡਾਂ 'ਤੇ ਵੇਖਿਆ ਹੋਣਾ, ਪਹਿਲਾਂ ਲਗਾਤਾਰ ਕਿੰਨੇ ਕਿਸਾਨ ਇਹਨਾਂ ਨਾਲ ਜੁੜਦੇ ਸੀਗੇ।
ਹੂੰ ਹੂੰ
ਹੁਣ ਤੁਸੀਂ ਜਦੋਂ ਮੰਨ ਲਾ ਕੋਈ ਧਰਨਾ ਹੁੰਦਾ ਜਾਂ ਕੁਝ ਵੀ ਹੁੰਦਾ, ਕਿਸਾਨ ਨਹੀਂ ਇਕੱਠੇ ਹੁੰਦੇ।
ਹੂੰ ਨਹੀਂ ਹੁੰਦੇ।
ਆਪਦਾ ਵਿਸ਼ਵਾਸ ਹੌਲੀ ਹੌਲੀ ਖਤਮ ਕਰ ਰਹੇ ਆ। ਕਿਉਂ ਕਰ ਰਹੇ ਆ? ਇਹਨਾਂ ਵਜ੍ਹਾ ਕਰਕੇ ਖਤਮ ਕਰ ਰਹੇ ਆ।
ਹੂੰ
ਪਰ ਸਭ ਤੋਂ ਜਿਹੜੀ ਮੇਨ ਗੱਲ ਇਹ ਆ ਵੀ ਅੱਜ ਕਿਸਾਨੀ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ।
ਹੂੰ
ਪਰ ਸਮਾਂ ਬਹੁਤ ਜ਼ਿਆਦਾ ਇਹਨਾਂ ਨੇ ਉਹ ਟਾਈਮ ਲਿਆ, ਜਿਹਦੇ ਕਰਕੇ ਅੱਜ ਨੁਕਸਾਨ ਸਰਦਾਰ ਡੱਲੇਵਾਲ ਸਿਹਤ ਸਿਹਤ ਦਾ ਵੀ ਹੋ ਰਿਹਾ।
ਹੂੰ
ਠੀਕ ਹੈ, ਸਰਕਾਰਾਂ ਤਾਂ ਉਹਦਾ ਵੱਖਰਾ ਰੂਪ ਹੈ ਵੀ ਉਹਨਾਂ ਨੇ ਉਹਨੂੰ ਮੰਨਣਾ ਨਹੀਂ ਮੰਨਣਾ ਉਹਨਾਂ ਦਾ ਵਿਸ਼ਾ ਹੈ, ਠੀਕ ਹੈ। ਪਰ ਜਿਹੜਾ ਡੱਲੇਵਾਲ ਦੀ ਸਿਹਤ ਦਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਅੱਜ, ਜੇ ਇਕੱਠੇ ਹੁੰਦੇ ਵੱਡਾ ਰੂਪ ਪੈਦਾ ਹੁੰਦਾ ਤੇ ਸ਼ਾਇਦ ਹੋ ਸਕਦਾ ਇਹ ਦਿੱਲੀ ਪਹੁੰਚ ਜਾਂਦੇ, ਜੇ ਏਕਾ ਹੁੰਦਾ ਤਾਂ।
ਹੂੰ ਹੂੰ
ਬਾਕੀ
ਨਹੀਂ ਬਾਈ, ਫਰਜ਼ ਕਰੋ ਵੀ ਡੱਲੇਵਾਲ ਸਾਹਿਬ ਨੇ ਉੱਥੇ, ਡੱਲੇਵਾਲ ਸਾਹਿਬ ਦੀ ਗਲਤੀ ਹੈ ਵੀ ਜਿਹੜਾ ਉਹਨਾਂ ਨੇ ਉੱਥੇ ਆ ਮਰਨ ਵਰਤ ਰੱਖ ਲਿਆ, ਵੀ ਦੂਜਿਆਂ ਨੂੰ ਪੁੱਛਿਆ ਨਹੀਂ, ਜਾਂ ਵੀ ਦੂਜਿਆਂ ਦੀ ਗਲਤੀ ਆਪਾਂ ਮੰਨਦੇ ਆਂ ਵੀ ਉਹਨਾਂ ਨੇ ਡੱਲੇਵਾਲ ਸਾਹਿਬ ਦਾ ਸਾਥ ਨਹੀਂ ਦਿੱਤਾ, ਵੀ ਹੁਣ ਜੋ ਸਾਥ ਦੇਈ ਜਾਂਦੇ ਆ ਵੀ ਇਹੀ ਸਾਥ ਜੇ ਪਹਿਲਾਂ ਦੇ ਦਿੰਦੇ, ਵੀ ਕਿਵੇਂ ਸਮਝਦੇ ਆ ਵੀ ਲੜਾਈ ਫਿਰ ਇੱਕ ਆਦੀ ਹਉਮੈ ਦੀ ਹੈ?
ਹੂੰ ਹੂੰ ਹਾਂ, ਹੂੰ ਲੜਾਈ ਹਉਮੈ ਦੀ ਵੀ ਹੈ। ਸ਼ਾਇਦ ਇਹਨਾਂ ਨੇ ਆਪਸ 'ਚ ਜੇ ਮੰਨ ਲਾ ਤਾਲਮੇਲ ਹੋ ਜਾਂਦਾ ਇਹਨਾਂ ਦਾ ਆਪਸ 'ਚ, ਠੀਕ ਹੈ, ਇਕੱਲੇ ਮੰਨ ਲਓ ਚਾਰ ਜਥੇਬੰਦੀਆਂ ਪੰਜ ਜਥੇਬੰਦੀਆਂ ਨੇ ਕਾਲ ਦੇਤੀ ਵੀ ਅਸੀਂ ਦਿੱਲੀ ਜਾਣਾ, ਠੀਕ ਹੈ, ਜੇ ਇਹੀ ਰਲ ਕੇ ਜਾਂਦੀਆਂ ਲੜਦੀਆਂ ਤੇ ਸ਼ਾਇਦ ਐਤਕੀ ਇਸ ਸੰਘਰਸ਼ ਨੂੰ ਜਿੱਤ ਕੇ ਘਰੇ ਵਾਪਸ ਵੀ ਆ ਜਾਂਦੇ।
ਹੂੰ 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 ਹੂੰ
ਸਮੱਸਿਆ ਇੱਥੇ ਹੈ ਵੀ ਇਕੱਲੇ ਦੀ ਲੜਨ ਦੀ, ਇਕੱਲਾ ਨਾ ਤਾਂ ਕੋਈ ਜਿੱਤਿਆ ਨਾ ਹੀ ਕਿਸੇ ਨੇ ਜਿੱਤਣਾ।
ਹੂੰ ਹੂੰ ਡੱਲੇਵਾਲ ਸਾਹਿਬ ਹੁਣ ਮਰਨ ਵਰਤ ਤੇ ਬੈਠਿਆ, ਉਹਨਾਂ ਦਾ ਸਰੀਰ ਬਿਲਕੁਲ ਜਵਾਬ ਦੇ ਗਿਆ, ਜਿੰਨੇ ਵੀ ਉਹਦੇ ਅੰਗ ਸੀ ਸਾਰੇ ਜਵਾਬ ਦੇ ਗਏ।
ਹੂੰ ਹੂੰ ਹੂੰ
ਹੁਣ ਫਰਜ਼ ਕਰੋ ਵੀ ਇਹਨਾਂ ਨੇ ਮੀਟਿੰਗ ਰੱਖ ਕੇ ਤੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖਣਾ ਵੀ ਆਪਾਂ ਡੱਲੇਵਾਲ ਨੂੰ ਵੀ ਬਚਾਈਏ ਤੇ ਕਾਨੂੰਨ ਲਾਗੂ ਕਰਾਈਏ, ਤੇ ਲੱਗਦਾ ਵੀ ਡੱਲੇਵਾਲ ਸਾਹਿਬ ਹੁਣ ਦੁਬਾਰਾ ਫੇਰ ਜੇ ਬਹਾਲ ਹੋ ਜਾਣਗੇ ਜਾਂ ਐਡੀ ਛੇਤੀ ਮੋਦੀ ਉਹ ਕਾਨੂੰਨ ਲਾਗੂ ਕਰ ਦੂਗਾ, ਤੇ ਜੇ ਉਹਨੇ ਕਰਤੇ ਫੇਰ ਡੱਲੇਵਾਲ ਸਾਹਿਬ ਨੂੰ ਦੁਬਾਰਾ ਫੇਰ ਡਾਕਟਰ ਜਾਂ ਵੀ ਬਹਾਲ ਕਰ ਦੇਣਗੇ ਜਦੋਂ ਸਰੀਰ ਤਾਂ ਉਹਨਾਂ ਦਾ ਖਤਮ ਹੋਇਆ ਪਿਆ?
ਹੂੰ ਹੂੰ ਮੈਨੂੰ ਨਹੀਂ ਲੱਗਦਾ ਹਲੇ ਕੇਂਦਰ ਸਰਕਾਰ ਛੇਤੀ ਮੰਨ ਜੂਗੀ। ਜੇ ਮੰਨਣਾ ਹੁੰਦਾ ਤਾਂ ਸ਼ਾਇਦ ਉਹ ਇੰਨੀ ਨੌਬਤ ਨਹੀਂ। ਜੇ ਮੰਨ ਕੇ ਚੱਲ ਕਾਨੂੰਨ ਮੋਦੀ ਸਰਕਾਰ ਨੇ ਮੰਨ ਕੇ ਚੱਲ ਪਹਿਲਾਂ ਪਿਛਲੇ ਉਦੋਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਕਹਿ ਅਨਾਉਂਸ ਕਰਤਾ ਸੀ ਆ, ਲਾਗੂ ਕਰਨ ਦੇ ਵਿੱਚ ਕਿੰਨੀ ਕੁ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਆ। ਚਲੋ ਉਹ ਤਾਂ ਜਿਹੜੇ ਕਾਨੂੰਨੀ ਮਾਹਰ ਆ ਉਹ ਹੀ ਦੱਸ ਸਕਦੇ ਆ, ਆਪਾਂ ਨੂੰ ਇਸ ਚੀਜ਼ ਦਾ ਇੰਨਾ ਹੈ ਨਹੀਂਗਾ। ਪਰ
ਨਹੀਂ, ਫਰਜ਼ ਕਰੋ ਵੀ ਜੇ ਇੱਕ ਲੋਕ ਲਹਿਰ ਬਣਾ ਦਿੰਦੇ ਆ ਇਹ, ਅੱਗੇ ਲੋਕ ਲਹਿਰ ਬਣਾਤੀ ਸੀ, ਸਾਰੇ ਸੂਬੇ ਵੀ ਇਕੱਠੇ ਹੋ ਜਾਂਦੇ ਆ, ਇੱਕ ਲਹਿਰ ਬਣ ਜਾਂਦੀ ਹੈ ਤੇ ਮੋਦੀ ਨੂੰ ਫਰਜ਼ ਕਰੋ ਝੁਕਣਾ ਪੈ ਜਾਂਦਾ, ਤੇ ਇਹਦੇ ਤੇ ਤਾਂ ਟਾਈਮ ਲੱਗੂਗਾ, ਫਿਰ ਡੱਲੇਵਾਲ ਸਾਹਿਬ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ?
ਹੂੰ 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 ਡੱਲੇਵਾਲ ਸਾਹਿਬ ਨੂੰ ਤਾਂ ਇਸ ਬਚਾਇਆ ਜੇ ਸਾਰੇ ਇਕਜੁੱਟ ਹੋਣ, ਉਹਨਾਂ ਨੂੰ ਸਮਝਾਇਆ ਜਾਵੇ ਭਾਈ ਤੁਸੀਂ ਮੰਨ ਕੇ ਚਲੋ ਵੀ ਅਨਸ਼ਨ ਦਾ ਚਲੋ ਮੈਡੀਕਲ ਜਿਹੜੀ ਸਹੂਲਤ ਆ ਤੁਸੀਂ ਉਹ ਲੈ ਕੇ ਆਪਦਾ ਅਨਸ਼ਨ ਜਾਰੀ ਰੱਖੋ, ਪਰ ਆਪਦੀ ਸਿਹਤ ਵਾਸਤੇ ਧਿਆਨ ਰੱਖੋ, ਉਹਦਾ ਸਿ ਧਿਆਨ ਵੀ ਰੱਖਣਾ ਚਾਹੀਦਾ।
ਹੂੰ ਹੂੰ
ਠੀਕ ਹੈ ਵੀ ਅੱਜ ਉਹਨੇ ਰੱਖਿਆ, ਮੰਨ ਲਓ ਕੱਲ੍ਹ ਨੂੰ ਬਾਈ ਚਾਂਸ ਕੁਛ ਹੋ ਜਾਂਦਾ, ਵਾਹਿਗੁਰੂ ਨਾ ਕਰੇ, ਪਰ ਫਿਰ ਵੀ ਕੋਈ ਅਗਲਾ ਬੰਦਾ ਬੈਠਣਾ ਪਊਗਾ, ਠੀਕ ਹੈ।
ਹੂੰ ਹੂੰ ਹੂੰ।
ਨੁਕਸਾਨ ਤਾਂ ਹੈਗਾ ਜਥੇਬੰਦੀ ਨੂੰ, ਘਾਟਾ ਤਾਂ ਪੈਂਦਾ ਬਹੁਤ ਵੱਡਾ, ਕਿਉਂਕਿ ਪੰਜਾਹ ਸਾਲਾਂ ਦੇ ਵਿੱਚ ਇਹੋ ਜਿਹਾ ਨੇਤਾ ਨਾ ਤਾਂ ਮਿਲਣਾ ਨਾ ਕਦੇ ਆਉਣਾ, ਠੀਕ ਹੈ।
ਹੂੰ। ਹੂੰ। ਹੂੰ।
ਜਿਹੜੇ
ਨਹੀਂ, ਇਹਦਾ ਮਤਲਬ ਜਿਹੜਾ ਤੁਹਾਡਾ ਮਤਲਬ ਇਹ ਹੈ ਵੀ ਇਹ ਸਾਰੇ ਇਕੱਠੇ ਹੋ ਜਾਣ, ਇਕੱਠੇ ਹੋ ਕੇ ਉਦੋਂ ਬਾਅਦ ਚਲੋ ਦਿੱਲੀ ਜਾਣ, ਉਧਰੋਂ ਇੱਕ ਤਾਂ ਦਿੱਲੀ ਜਾਣ ਤੇ ਇੱਕ ਡੱਲੇਵਾਲ ਸਾਹਿਬ ਨੂੰ ਇਹ ਸਮਝਾਉਣ ਵੀ ਅਸੀਂ ਆਪਾਂ ਹੁਣ ਸਾਰੇ ਇਕੱਠੇ ਹੋ ਗਏ, ਪਹਿਲਾਂ ਵਾਂਗੂ ਆਪਾਂ ਹੁਣ ਆਪਾਂ ਲੜਾਈ ਲੜਾਂਗੇ ਤੇ ਤੁਸੀਂ ਮੈਡੀਕਲ ਸਹਾਇਤਾ ਲੈ ਲਓ।
ਹੂੰ ਹੂੰ ਇਕੱਠੇ ਹੋ ਗਏ, ਹੂੰ ਹਾਂ, ਆਪ ਆਪਣੀ ਹਿੰਮਤ ਛੱਡਣੀ ਪਊਗੀ ਵੀ ਅਸੀਂ ਮੰਨ ਕੇ ਚਲੋ ਰਲ ਕੇ ਚੱਲੋਗੇ, ਇਕਜੁੱਟ ਹੋਵੋਗੇ, ਜੇ ਪੰਜਾਂ ਉਂਗਲਾਂ, ਠੀਕ ਹੈ, ਜੇ ਇਕੱਠਾ ਹੋ ਕੇ ਚੱਲੋਗੇ ਤੁਸੀਂ ਤੇ ਕਾਮਯਾਬ ਹੋ ਜਾਓਗੇ।
ਆਹ ਹੀ ਕਹਿਣਾ। ਹਾਂ ਹਾਂ ਹੂੰ
ਜੇ ਇਕੱਲੇ ਇਕੱਲੇ ਚੱਲੋਗੇ ਤੇ ਤੁਹਾਨੂੰ ਕਿਸੇ ਨੇ ਕਾਮਯਾਬ, ਸਰਕਾਰਾਂ ਦਾ ਕੰਮ ਆ ਤੁਹਾਨੂੰ ਨਿਖੇੜਨਾ, ਠੀਕ ਹੈ।
ਹੂੰ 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 ਹੂੰ
ਉਹ ਤੁਹਾਡੇ 'ਚ ਦਰਾਰ ਵੀ ਪਾਉਣਗੀਆਂ, ਬੜਾ ਕੁਝ ਕਰਨਗੀਆਂ, ਤੁਸੀਂ ਵੀ ਏਕਾ ਨਾ ਹੋ, ਪਰ ਤੁਹਾਨੂੰ ਏਕਾ ਹੋਵੋਗੇ ਤੁਸੀਂ ਕਾਮਯਾਬ ਵੀ ਹੋ ਜਾਓਗੇ ਤੇ ਜਿੱਤ ਵੀ ਪ੍ਰਾਪਤ ਕਰੋਗੇ ਤੇ ਆਪਣੇ ਕਿਸਾਨ ਵੀ ਖੁਸ਼ਹਾਲ ਹੋਣਗੇ।
ਹੂੰ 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 ਹੂੰ। ਤੇ ਡੱਲੇਵਾਲ ਸਾਹਿਬ ਨੂੰ ਵੀ ਬਚਾ ਲੈਣਗੇ
ਹਾਂ, ਡੱਲੇਵਾਲ ਸਾਹਿਬ ਨੂੰ ਬਚਾ ਲੈਣਗੇ।
ਵੀ ਜੇ ਉਹਨਾਂ ਨੂੰ ਕਹਿਣਗੇ ਵੀ ਤੁਸੀਂ ਚਲੋ ਮੈਡੀਕਲ ਸਹਾਇਤਾ ਲੈ ਲਓ, ਆਪਾਂ ਸਾਰੇ ਇਕੱਠੇ ਹੋ ਗਏ ਜੀ, ਵੀ ਉਹਨਾਂ ਨੂੰ ਇੱਕ ਮਤਲਬ ਇੱਕ ਕਿਸਮ ਦਾ ਸਾਰੇ ਜਾਣੇ ਹੁਕਮ ਕਰ ਦੇਣਗੇ ਤਾਂ ਉਹਨਾਂ ਨੂੰ ਵੀ ਬਚਾ ਲੈਣਗੇ।
ਹੂੰ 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 ਇਹ ਇਹ ਹਾਂ, ਬਚਾਉਣਾ ਜ਼ਰੂਰੀ ਵੀ ਹੈ।
ਇਹੀ ਕਹਿਣ ਦਾ ਮਤਲਬ ਹੈ। ਹੂੰ
ਜਿਹੜਾ ਮੰਨ ਕੇ ਚੱਲ ਆਪਣੇ ਅੰਨਦਾਤਾ ਦੀ ਰਾਖੀ ਵਾਸਤੇ ਅੱਜ ਅੜਤਾਲੀਵਾਂ ਦਿਨ ਹੈ, ਠੀਕ ਹੈ, ਜਿਹਨੇ ਅੱਜ ਆਪਦੇ ਮੂੰਹ ਤੇ ਕੋਈ ਚੀਜ਼ ਅੰਦਰ ਵੀ ਨਹੀਂ ਪਾਈ, ਇਹ ਉਹਦਾ ਅਸੀਂ ਉਹਨੂੰ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਅੱਜ ਅੜਤਾਲੀ ਦਿਨ ਹੋ ਕੇ ਆਪਣੇ ਪੰਜਾਬ ਦੇ ਸਾਰੇ ਦੇਸ਼ ਦੇ ਵਿੱਚ ਕਿਸਾਨਾਂ ਦੀ ਬਾਂਹ ਫੜੀ ਹੈ, ਜਿਨ੍ਹਾਂ ਨੇ ਕੈਂਸਰ ਦੇ ਮਰੀਜ਼ ਆ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਨਾਲ ਹੋ ਸਕਦਾ ਪੀੜਤ ਹੋਣ, ਪਰ ਅਸੀਂ ਅੱਜ ਸਾਡੇ ਵੱਲੋਂ ਵੀ ਡੱਲੇਵਾਲ ਨੂੰ ਅਪੀਲ ਹੈ ਵੀ ਤੁਸੀਂ ਮੈਡੀਕਲ ਸਹੂਲਤ ਜ਼ਰੂਰ ਲਓ।
ਹੂੰ ਹੂੰ ਨੈਟ ਬਾਈ। ਹੂੰ ਹੂੰ ਨਾਲੇ ਕੈਂਸਰ ਦਾ ਮਰੀਜ਼ ਹੈ। ਹੂੰ ਹੂੰ। ਅੱਛਾ, ਵੀ ਜਿਹੜੇ ਉਹ ਕਹਿੰਦੇ, ਇਹ ਕਹਿੰਦੇ ਆ ਵੀ ਐਮ ਐਸ ਪੀ ਸਾਰੇ ਦੇਸ਼ 'ਚ ਲਾਗੂ ਕਰੋ।
ਹੂੰ
ਦੂਜੀ ਗੱਲ ਇਹ ਕਹਿੰਦੇ ਆ ਵੀ ਜਿਹੜੀਆਂ ਦੋ ਫਸਲਾਂ ਤੇ ਹਰਿਆਣੇ ਨੂੰ ਤੇ ਪੰਜਾਬ ਨੂੰ ਦੋ ਫਸਲਾਂ ਤੇ ਤੁਸੀਂ ਦਿੰਦੇ ਹੋ, ਵੀ ਇਹਦਾ ਕਾਨੂੰਨ ਬਣਾਓ।
ਹੂੰ ਹੂੰ ਹੂੰ
ਵੀ ਜੇ ਇਹ ਹੋ ਸਕਦਾ ਵੀ ਸਾਰੇ ਇਹਨਾਂ ਨੂੰ ਤਾਂ ਆਹ ਦੇਣੀਆਂ ਔਖੀਆਂ, ਦੋ ਫਸਲਾਂ ਤੇ ਦੇਣੀਆਂ ਔਖੀਆਂ ਇਹਨਾਂ ਨੂੰ ਐਮ ਐਸ ਪੀ ਤਾਂ।
ਹੂੰ
ਆਹ ਗਡਾਊਨ ਭਰੇ ਪਏ ਆ, ਪਿਛਲੇ ਸਾਲ ਖਾਲੀ ਨਹੀਂ ਹੋਏ, ਤੇ ਆਹ ਝੋਨਾ ਰੱਖਣ ਨੂੰ ਇਹਨਾਂ ਨੂੰ ਜਗ੍ਹਾ ਨਹੀਂ ਮਿਲੀ, ਤੇ ਇੰਨਾ ਮਤਲਬ ਅੰਨ ਭੰਡਾਰ ਇਹਨਾਂ ਨੇ ਭਰਤਾ, ਤੇ ਨਵੇਂ ਉਹ ਕਿੱਥੋਂ ਵੀ ਸਾਰੇ ਦੇਸ਼ ਨੂੰ ਕਿੱਥੋਂ ਉਹ ਮਤਲਬ ਐਮ ਐਸ ਪੀ ਦੇ ਦੇਣਗੇ?
ਹੂੰ
ਤੇ ਸਾਰੇ ਦੇਸ਼ ਦੀਆਂ ਜਿਵੇਂ ਬਾਹਰ ਮੱਕੀ ਆ, ਮੂੰਗੀ ਆ, ਹੋਰ ਫਸਲਾਂ ਜਿਵੇਂ ਉਹ ਸਾਰੀਆਂ ਸੂਰਜਮੁਖੀ ਆ, ਚੱਕ ਲੈਣਗੇ ਤੇ ਉਹਨਾਂ ਨੂੰ ਸਾਰਿਆਂ ਨੂੰ ਐਮ ਐਸ ਪੀ ਦੇ ਦੇਣਗੇ, ਇੱਥੇ ਵੀ ਕਾਨੂੰਨ ਬਣਾ ਦੇਣਗੇ, ਤੇ ਇੰਨਾ ਫਿਰ ਉਹ ਕਰਨਗੇ ਕਿਵੇਂ?
ਅਸਲ 'ਚ ਬਲਕਰਨ ਜੀ, ਗੱਲ ਇਹ ਹੈ ਵੀ ਠੀਕ ਹੈ ਵੀ ਮੰਨ ਲਓ ਕਿ ਤੇਈ ਫਸਲਾਂ ਤੇ ਆਪਾਂ ਨੂੰ ਕਹਿ ਦੇਣਾ ਸੌਖਾ ਹੁੰਦਾ ਵੀ ਐਮ ਐਸ ਪੀ ਦੇਵੋ, ਪਰ ਸਰਕਾਰ ਕੋਲੇ ਇਹਨਾਂ ਬਜਟ ਵੀ ਚਾਹੀਦਾ, ਠੀਕ ਹੈ।
ਹੂੰ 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 ਹੂੰ
ਫਿਰ ਉਹ ਜੀ ਤੁਹਾਨੂੰ ਵਾਤਾਵਰਨ ਵੀ ਦੇਣਾ ਪਊਗਾ।
ਹੂੰ
ਮੰਨ ਲਓ ਤੇਈ ਫਸਲਾਂ ਵਾਸਤੇ, ਠੀਕ ਹੈ, ਕਿਤੇ ਪਾਣੀ ਚੰਗਾ, ਕਿਤੇ ਮਾੜਾ, ਕਿਤੇ ਕਿਵੇਂ ਹੈ ਕਿਵੇਂ ਹੈ, ਪਰ ਉਹਦੇ ਵਾਸਤੇ ਤੁਹਾਨੂੰ ਬਜਟ ਲਿਖਣਾ ਪਊਗਾ।
ਹੂੰ
ਪੂਰੇ ਤੁਹਾਨੂੰ ਮੰਨ ਕੇ ਚੱਲ ਜਿਵੇਂ ਸ਼ੈਲਰ ਹੈ, ਠੀਕ ਹੈ, ਉਹਨਾਂ ਦੇ ਭੰਡਾਰ ਵਾਸਤੇ ਤੁਹਾਨੂੰ ਜਗ੍ਹਾ ਵੀ ਦੇਖਣੀ ਪੈਣੀ ਹੈ, ਕਿੱਥੇ ਉਹਦੀ ਮਾਰਕੀਟਿੰਗ ਹੈ, ਮਾਰਕੀਟਿੰਗ ਵੀ ਦੇਖਣੀ ਪੈਣੀ ਹੈ। ਬੜੀਆਂ ਸਮੱਸਿਆਵਾਂ ਜਿਹੜੀਆਂ ਕਿਸਾਨੀ ਵਾਸਤੇ ਜਿਹੜੀਆਂ ਆਉਣਗੀਆਂ, ਠੀਕ ਹੈ। ਹੁਣ ਮੰਨ ਚਲੋ ਤੁਸੀਂ ਭੰਡਾਰ ਹੈ, ਕਣਕ ਦਾ ਭੰਡਾਰ ਹੈ, ਉਹ ਆਪਣੇ ਗੋਦਾਮਾਂ ਦੇ ਵਿੱਚ ਪਿਆ, ਠੀਕ ਹੈ, ਉਹਦੀ ਸਹੀ ਵਰਤੋਂ ਹੀ ਨਹੀਂ ਹੋ ਸਕਦੀ, ਇੰਨਾ ਆਪਣਾ ਹੋ ਜਾਂਦਾ, ਇਹ ਬਾਹਰੋਂ ਮੰਗਾਉਂਦੇ ਆ, ਸਰਕਾਰਾਂ ਨੂੰ ਵੀ ਉਹ ਗਲੀ ਜਾਂਦੀ ਹੈ।
ਉਹ ਗਲੀ ਜਾਂਦੀ ਹੈ, ਹਾਂ,
ਠੀਕ ਹੈ। ਜੇ ਮੰਨ ਲਓ ਆਪਣੇ ਪੰਜਾਬ ਦੀ ਜਿਹੜੀ ਕਣਕ ਆ ਜਾਂ ਕਿਤੇ ਹੋਰ ਪੈਦਾ ਕਰਦੇ ਆ, ਉਹ ਸਾਰਿਆਂ ਤੱਕ ਪਹੁੰਚੇ, ਉਸ ਦੀ ਵਰਤੋਂ ਜ਼ਿਆਦਾ ਕੀਤੀ ਜਾਵੇ, ਇੰਨੀ ਨੌਬਤ ਹੀ ਨਾ ਆਵੇ। ਇਹ ਬਾਹਰੋਂ ਮੰਨ ਲਓ ਚੀਜ਼ਾਂ ਮੰਗਾਉਂਦੇ ਆ, ਨਾ ਮੰਗਾ ਕੇ ਪਹਿਲਾਂ ਆਪਣੇ ਕਿਸਾਨ ਦੀ ਲੈਣ, ਇਹ ਫਰਜ਼ ਬਣਦਾ ਹੈ।
ਹਾਂ,
ਹੁਣ ਤੁਸੀਂ ਦੇਖੋ ਸਭ ਤੋਂ ਵੱਡੀ ਜਿਹੜੀ ਸਮੱਸਿਆ, ਜਿਵੇਂ ਹੁਣ ਮੰਨ ਲਓ ਆਪਣੇ ਨੇੜੇ ਇੱਥੇ ਪਾਕਿਸਤਾਨ ਦੇ ਜਿਹੜੇ ਬਾਰਡਰ ਹੈ, ਜੇ ਮੰਨ ਕੇ ਚੱਲ ਇਹ ਜਿਵੇਂ ਅਟਾਰੀ ਬਾਰਡਰ ਜਾਂ ਆਹ ਫਾਜ਼ਿਲਕਾ ਵਾਲਾ ਬਾਰਡਰ ਹੈ, ਇਹ ਖੁੱਲਦਾ ਹੋਵੇ, ਸਾਡੇ ਕਿਸਾਨ ਜਿਹੜੇ ਆ, ਜਿਹੜੇ ਇੱਥੇ ਆਪਦੀ ਮੰਨ ਲਓ ਕੋਈ ਫਸਲ ਹੈ, ਉਹ ਮੰਨ ਲਓ ਤਿਆਰ ਕਰਦੇ ਆ ਪਾਕਿਸਤਾਨ ਨੂੰ, ਠੀਕ ਹੈ, ਵੇਚ ਸਕਦੇ ਆ, ਉਹਦੇ ਨਾਲ ਸਾਡਾ ਵਪਾਰ ਵੀ ਵਧੂਗਾ, ਸਾਡੇ ਲੋਕ ਵੀ ਖੁਸ਼ਹਾਲ ਹੋਣਗੇ। ਡੇਲੀ ਡੇਲੀ ਮੰਨ ਕੇ ਚੱਲ ਕੋਈ ਫਸਲ ਮੰਨ ਲਾ ਖੇਤੀ ਲਾ ਲਓ, ਸਬਜ਼ੀ ਲਾ ਲਓ, ਕੁਝ ਵੀ ਲਾ ਲਓ, ਉਹ ਵੇਚਣਗੇ ਆਪਦੀ ਡੇਲੀ ਮੰਡੀਕਰਨ ਕਰਨਗੇ, ਉਹਦੇ ਡੇਲੀ ਰੂਟੀਨ 'ਚ ਪੈਸੇ ਆਉਣਗੇ।
ਮਤਲਬ ਇਹ ਹੈ ਵੀ ਇਹ ਜਿਹੜਾ ਸਿਸਟਮ ਸਹੀ ਨਹੀਂ, ਹੋਰ ਖਰੀਦ ਸਕਦੇ ਆ, ਸਭ ਕੁਝ ਕਰ ਸਕਦੇ ਆ, ਬਾਹਰ ਵੀ ਭੇਜ ਸਕਦੇ ਆ, ਪਰ ਇਹ ਸਾਰਾ ਇਹਨਾਂ ਦਾ ਜਿਹੜਾ ਸਿਸਟਮ ਹੈ, ਸਿਸਟਮ ਸਹੀ ਨਹੀਂ ਬਣਾਇਆ।
ਸਿਸਟਮ ਸਹੀ ਹਾਂ, ਸਿਸਟਮ ਸਹੀ ਨਹੀਂ, ਮਾਰਕੀਟਿੰਗ ਦਾ, ਮਾਰਕੀਟਿੰਗ ਸਹੀ ਕਰਨੀ ਪਊਗੀ।
ਹਾਂ, ਮਾਰਕੀਟਿੰਗ ਸਹੀ ਨਹੀਂ ਤੇ ਹੋਰ ਐਡੀ ਨਹੀਂ ਕੋਈ ਗੱਲ, ਦੇਸ਼ ਬਹੁਤ ਵੱਡਾ,
ਉਹੀ ਮੰਨ ਕੇ ਚੱਲ ਸਾਡੇ ਜਿਹੜਾ ਕਿਸਾਨ ਦਾ ਜਿਹੜਾ ਸੇਬ ਹੈ, ਮੰਨ ਕੇ ਚਲੋ ਹਿਮਾਚਲ ਚ ਆਉਂਦਾ, ਹਿਮਾਚਲ ਚ ਆਉਂਦਾ, ਠੀਕ ਹੈ, ਉੱਥੇ ਕੀ ਪੱਚੀ ਤੀਹ ਰੁਪਏ ਚਾਲੀ ਰੁਪਏ ਲੈਂਦੇ ਆ, ਉਹੀ ਪੈਕਿੰਗ ਹੋ ਕੇ ਵਧੀਆ ਉਹਨੂੰ ਮਾਲਸ਼ ਕਰਕੇ ਪਾਲਸ਼ ਕਰਕੇ ਉਹੀ ਜਾ ਕੇ ਬੰਬਈ ਜਾ ਕੇ ਢਾਈ ਸੌ ਪੰਜ ਸੌ ਰੁਪਏ ਕਿਲੋ ਵਿਕਦਾ,
ਹਾਂ, ਡੇਢ ਸੌ ਇੱਥੇ ਘੱਟੋ ਘੱਟ ਵਿਕਦਾ, ਹਾਂ, ਤੇ ਉੱਥੋਂ ਵੀਹ ਪੱਚੀ ਰੁਪਏ ਹਾਂ,
ਹਾਂ, ਡੇਢ ਸੌ ਇੱਥੇ ਵਿਕੀ ਜਾਂਦਾ, ਠੀਕ ਹੈ, ਮਾਰਕੀਟ ਹੈਗਾ, ਉਹ ਜਾ ਕੇ ਉਹਨੂੰ ਬ੍ਰਾਂਡ ਬਣਾ ਲੈਂਦੇ ਆ।
ਹਾਂ,
ਠੀਕ ਹੈ। ਐਵੇਂ ਸਾਡੇ ਕਿਸਾਨ ਨੂੰ ਵੀ ਕਰਨਾ ਪਊਗਾ, ਤੁਸੀਂ ਆਪਦੀ ਫਸਲ ਦੀ ਮਾਰਕੀਟਿੰਗ ਕਰਨ ਵਾਸਤੇ ਵਧੀਆ ਬ੍ਰਾਂਡ ਤੁਹਾਨੂੰ ਲੈਣਾ ਪੈਣਾ, ਬਣਾ ਕੇ ਉਹਨੂੰ ਤੁਸੀਂ ਮਾਰਕੀਟਿੰਗ 'ਚ ਲਿਆਓ।
ਹਾਂ, ਤਾਂ ਇੱਕ ਹੁਣ ਝੋਨਾ ਝੋਨਾ ਤਾਂ ਵੀ ਝੋਨੇ ਤੇ ਐਮਐਸਪੀ ਆਪਾਂ ਨੂੰ ਮਿਲਦੀ ਹੈ, ਤੇ ਪਾਣੀ ਤਾਂ ਥੱਲੇ ਡੂੰਘਾ ਤੁਰਿਆ ਜਾਂਦਾ, ਪੀਣ ਨੂੰ ਪਾਣੀ ਨਹੀਂ ਮਿਲਣਾ, ਹਾਂ, ਹੁਣ ਦੋ ਹਜ਼ਾਰ ਉਨਤਾਲੀ ਦੇ ਵਿੱਚ ਕਹਿੰਦੇ ਵੀ ਥੱਲੇ ਪਾਣੀ ਖਤਮ ਹੋ ਜਾਣਾ, ਤੇ ਫਿਰ ਝੋਨਾ ਵੀ ਕਿਉਂ ਉਹ ਝੋਨੇ ਤੇ ਆਪਾਂ ਨੂੰ ਵਾਰ-ਵਾਰ ਝੋਨਾ ਬਜਾਈ ਜਾਂਦੇ ਆ, ਮਜਬੂਰ ਕਰੀ ਜਾਂਦੇ ਆ ਵੀ
ਹੂੰ, ਪਾਣੀ ਪਾਣੀ ਖਤਮ ਹੋ ਜਾਣਾ। ਸਰਕਾਰਾਂ ਦੀ ਸਰਕਾਰਾਂ ਦੀ ਵੀ ਗਲਤੀ ਇੱਥੇ।
ਹੂੰ,
ਜੇ ਸਰਕਾਰਾਂ ਮੰਨ ਕੇ ਚੱਲ ਕੋਈ ਆਪਦੀਆਂ ਮੰਨ ਕੇ ਚੱਲ ਜਿਹੜੀਆਂ ਫਸਲਾਂ ਦੀ ਆਪਾਂ ਕਰਦੇ ਆ ਵੀ ਆਪਾਂ ਕੋਈ ਫਸਲਾਂ ਹੋਰ ਲਾਉਣ ਵਾਸਤੇ ਸਰਕਾਰਾਂ ਕਹਿੰਦੀਆਂ, ਠੀਕ ਹੈ, ਤੁਸੀਂ ਉਹ ਤੇ ਐਮਐਸਪੀ ਦਿਓ, ਹਾਂ ਦਿਓ, ਤਾਂ ਜੋ ਕਿਸਾਨ ਸਾਡਾ ਜਿਹੜਾ ਮੰਨ ਲੈ ਚੱਲ ਉਹ ਆਪਦੀ ਬਦਲਵੀਂ ਫਸਲ ਮੰਨ ਲਾ ਬੀਜੇ, ਠੀਕ ਹੈ, ਜੇ ਤੁਸੀਂ ਦੇਣੀ ਨਹੀਂ, ਉਹ ਲਾ ਕੇ ਹੁਣ ਮੰਨ ਕੇ ਚੱਲ ਪਿਛਲੀ ਵਾਰ ਮੂੰਗੀ ਸੀ, ਮੂੰਗੀ ਸਰਕਾਰਾਂ ਨੇ ਬੀਜਾ ਲਈ, ਠੀਕ ਹੈ, ਹੋ ਸਕਦਾ ਵੀ ਕੋਈ ਮਾੜਾ ਚੰਗਾ ਹੋਵੇ, ਪਰ ਉਹ ਜਿਹਦੀ ਫਸਲ ਸੀਗੀ ਉਹ ਬਹੱਤਰ ਸੌ ਨੂੰ ਇਹਨਾਂ ਨੇ ਕਹੀ ਸੀ ਸਰਕਾਰ ਨੇ, ਪਰ ਉਹ ਪੰਜ ਹਜ਼ਾਰ ਨੂੰ, ਬਵੰਜਾ ਸੌ, ਪਚਵੰਜਾ ਸੌ ਨੂੰ, ਚਾਰ ਹਜ਼ਾਰ ਨੂੰ, ਹਾਂ ਪੰਤਾਲੀ ਸੌ ਨੂੰ।
ਉਹ ਤੇ ਦਿਓ, ਹਾਂ। ਹੂੰ ਹੂੰ ਹਾਂ। ਹੂੰ ਹੂੰ ਹਾਂ। ਹੂੰ ਬਸ ਇੱਥੇ ਚਾਰ ਹਜ਼ਾਰ ਪੰਤਾਲੀ ਸੌ। ਹੂੰ ਹੂੰ
ਉਹ ਫਿਰ ਉਹ ਜਿਹੜਾ ਕਿਸਾਨ ਹੈ, ਕਿਸਾਨ ਤੇ ਸੱਟ ਵੱਜਦੀ ਉਹ।
ਹੂੰ ਹੂੰ
ਹੁਣ ਆਪਣਾ ਏਰੀਆ ਸਭ ਤੋਂ ਜ਼ਿਆਦਾ ਬੈਲਟ ਨਰਮੇ ਦੀ ਬੈਲਟ ਸੀਗੀ, ਠੀਕ ਹੈ, ਨਰਮਾ ਬਹੁਤ ਵਧੀਆ ਹੁੰਦਾ ਸੀ ਇਸ ਏਰੀਏ ਦੇ ਵਿੱਚ।
ਨਰਮੇ ਦੀ ਸੀ। ਹੂੰ ਹੂੰ
ਅੱਜ ਕੀ ਕਾਰਨ ਹੈ ਵੀ ਉਹ ਸਾਰੇ ਝੋਨੇ ਤੇ ਆ ਗਏ?
ਸਪਰੇਆਂ ਮਾੜੀਆਂ ਆਉਂਦੀਆਂ, ਬੀਜ ਮਾੜੇ ਆਉਂਦੇ ਐ, ਕਾਰਪੋਰੇਟ ਘਰਾਣਿਆਂ ਦੇ ਥੱਲੇ ਆਪਾਂ ਨੂੰ ਕਰਤਾ ਵਾੜਤਾ, ਉਦੋਂ ਉਹਦਾ ਰੇਟ ਵੀ ਸਹੀ ਨਹੀਂ ਮਿਲਦਾ, ਫਿਕਸ ਰੇਟ ਨਹੀਂ ਮਿਲਦਾ, ਤੇ ਫਿਰ ਕਿਸਾਨ ਕਰਨ ਕੀ ਹੋਣਾ?
ਹਾਂ। ਹੂੰ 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 ਰੇਟ ਵੀ ਸਹੀ ਮਿਲਦਾ, ਹਾਂ।
ਚਿੱਟੀ ਮੱਖੀ ਖਾ ਗਈ, ਕਦੇ ਉਹਨੂੰ ਕੋਈ ਬਿਮਾਰੀ ਪੈ ਗਈ, ਕਦੇ ਹਾਂ ਬਿਮਾਰੀ ਪੈ ਗਈ, ਤੇ ਉਹਨਾਂ ਦੇ ਜਿਹੜੀਆਂ ਪੈਸਟੀਸਾਈਡ ਸਹੀ ਨਹੀਂ ਆਉਂਦੀਆਂ, ਇਸ ਕਰਕੇ ਉਹਦਾ ਆਪਾਂ ਵੀ ਇਹਦਾ ਰੇਟ ਵੀ ਸਹੀ ਨਹੀਂ ਮਿਲਦਾ, ਤੇ ਨਹੀਂ ਤਾਂ ਉਹ ਝੋਨੇ ਤੋਂ ਖਹਿੜਾ ਛਡਾਇਆ ਜਾ ਸਕਦਾ।
ਸੌ ਬਿਮਾਰੀਆਂ, ਉਹ ਉਹ ਉਹੀ ਸਮੱਸਿਆ ਹੈ ਨਾ ਜੀ ਬਲਕਰਨ ਜੀ, ਸਮੱਸਿਆ ਇਹੀ ਹੈ ਵੀ ਜਾਂ ਤਾਂ ਤੁਸੀਂ ਪ੍ਰੋਪਰ ਕਾਨੂੰਨ 'ਚ ਲਿਆਓ ਚੀਜ਼, ਠੀਕ ਹੈ, ਮੰਨ ਲਓ ਕਿਸੇ ਨੇ ਚੀਜ਼ ਨੇ ਚੀਜ਼ ਬਣਾਤੀ, ਉਸ ਦੀ ਜ਼ਿੰਮੇਵਾਰੀ ਹੋਵੇ ਇਹ ਚੀਜ਼ ਸਹੀ ਹੈ।
ਹਾਂ। ਹੂੰ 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 ਹਾਂ।
ਜਦੋਂ ਮਿਲਾਵਟ ਆਊਗੀ, ਮਿਲਾਵਟ ਦੇ ਵਿੱਚ ਤਾਂ ਬਹੁਤ ਕੁਛ ਕੰਪਨੀਆਂ ਵੇਚਦੀਆਂ, ਠੀਕ ਹੈ, ਜਦੋਂ ਚੀਜ਼ ਸਹੀ ਆਊਗੀ, ਸਹੀ ਮਿਲੂਗੀ।
ਹੂੰ
ਹੁਣ ਵੇਖੋ ਤੁਸੀਂ ਇੱਕ ਦੋ ਹਜ਼ਾਰ ਮੇਰੇ ਹਿਸਾਬ ਨਾਲ ਸੱਤ ਦਸ ਜਦੋਂ ਬਾਦਲ ਸਰਕਾਰ ਵੇਲੇ, ਉਦੋਂ ਚਿੱਟੀ ਮੱਖੀ ਦਾ ਕਿੰਨਾ ਰੂਪ ਸੀ ਆ।
ਹਾਂ। ਹੂੰ
ਉਦੋਂ ਵੇਖੋ ਪਾਣੀ ਪਾਣੀ ਵੇਚੀ ਜਾਂਦੇ ਸੀ ਲੋਕ,
ਆਹੋ, ਪਾਣੀ ਵਿੱਚ ਹੀ ਜਾਂਦੇ ਸੀ।
ਪਾਣੀ ਵੇਚੀ ਜਾਂਦੇ ਸੀ ਇਹ, ਠੀਕ ਹੈ।
ਹੂੰ
ਹੁਣ ਜੇ ਮੰਨ ਲਾ ਸਖਤੀ ਹੋਊਗੀ, ਸਰਕਾਰ ਦੀ ਸਖਤੀ ਹੋਵੇ, ਠੀਕ ਹੈ, ਜੇ ਚੀਜ਼ ਸਹੀ ਆਊਗੀ, ਸਹੀ ਮੰਨ ਲਾ ਉਹਦੀ ਕਿਸਾਨ ਨੂੰ ਮਿਲੇ ਚੀਜ਼, ਠੀਕ ਹੈ, ਤੇ ਕਿਸਾਨ ਫੇਰ ਹੀ ਖੁਸ਼ਹਾਲ ਹੋ ਸਕਦਾ।
ਹੂੰ ਡੀਏਪੀ ਦੇ ਸੱਠ ਪਰਸੈਂਟ ਸੈਂਪਲ ਫੇਲ ਹੋ ਗਏ
ਹੂੰ
ਜਦੋਂ ਚੈੱਕ ਕੀਤੇ, ਤੇ ਉਹੀ ਜਿਹੜੀ ਡੀਏਪੀ ਮਿੱਟੀ ਆਪਾਂ ਖੇਤਾਂ 'ਚ ਪਾਈ ਜਾਂਦੇ ਹਾਂ, ਤੇ ਫਿਰ ਕਿਉਂ ਨਹੀਂ ਉਹਨਾਂ ਤੇ ਕੋਈ ਕਾਰਵਾਈ ਹੁੰਦੀ?
ਹੂੰ ਪਾਈ ਜਾਂਦੇ ਕਰ ਬਾ ਉੱਥੇ ਕਿਤੇ ਨਾ ਕਿਤੇ ਸਰਕਾਰਾਂ ਦੀ ਮਿਲੀ ਭੁਗਤ, ਅਫਸਰਾਂ ਦੀ ਮਿਲੀ ਭੁਗਤ ਲਾ ਲਓ ਤੁਸੀਂ, ਇਹ ਕਿਤੇ ਨਾ ਕਿਤੇ ਹੈ।
ਹੂੰ ਥੋੜਾ ਗੋਭੀ ਹੈ, ਗੋਭੀ ਆਪਾਂ ਨੂੰ ਪੰਜਾਹ ਸੱਠ ਰੁਪਏ, ਸੱਤਰ ਰੁਪਏ ਤੱਕ ਵੀ, ਸੌ ਰੁਪਏ ਤੱਕ ਵਿਕਦੀ ਰਹੀ ਹੈ।
ਹੂੰ ਹੂੰ
ਅੱਜ ਜੇ ਕਿਸਾਨ ਕੋਲੇ ਗੋਭੀ ਵਾਧੂ ਹੋ ਗਈ ਤੇ ਹੁਣ ਉਹ ਸੜਕਾਂ ਤੇ ਸੁੱਟਦਾ ਫਿਰਦਾ ਤੇ ਕੋਈ ਪੰਜ ਦਸ ਰੁਪਏ ਨੂੰ ਕੋਈ ਹੋਰ ਤੇ ਇਹਦਾ ਮੈਂ ਮਾਰਕੀਟਿੰਗ ਉਹਦੀ ਸਹੀ ਨਹੀਂ।
ਹੂੰ ਆ ਸੜਕਾਂ ਤੇ ਦਸ ਰੁਪਏ ਕਿਲੋ, ਵੀਹ ਰੁਪਏ ਕਿਲੋ। ਮਾਰਕੀਟਿੰਗ ਸਹੀ ਨਹੀਂ ਗੀ।
ਹਾਂ, ਵੀ ਜੇ ਇਹ ਗੋਭੀ ਹੈ, ਗੋਭੀ ਦੀ ਐਮ ਐਸ ਪੀ ਆਪਾਂ ਨੂੰ ਮਿਲੇ, ਸਾਰੀ ਫਸਲ ਦੀ ਮਿਲੇ, ਤੇ ਆਪਾਂ ਨੂੰ ਪਤਾ ਹੋਵੇ ਵੀ ਗੋਭੀ ਆਪਣੀ ਵੀਹ ਰੁਪਏ, ਪੱਚੀ ਤੀਹ ਰੁਪਏ ਵਿਕਣੀ ਹੈ ਮੰਡੀ 'ਚ, ਮੰਡੀ 'ਚ ਜਾ ਕੇ ਵਿਕਣੀ ਹੈ, ਤੇ ਉੱਥੋਂ ਮਤਲਬ ਸਰਕਾਰ ਨੇ ਖਰੀਦਣੀ ਹੈ।
ਹੂੰ ਹਾਂ, ਮੰਡੀ 'ਚ ਹਾਂ। ਹੂੰ ਹੂੰ
ਅੱਗੇ ਸਰਕਾਰ ਨੇ ਮੁਨਾਫੇ ਨਾਲ ਅਗਾਂਹ ਵਪਾਰੀਆਂ ਨੂੰ ਜਾਂ ਲੋਕਾਂ ਨੂੰ ਵੇਚਣੀ ਹੈ, ਤੇ ਜਿਹੜੇ ਆਹ ਬੈਠੇ ਆ ਦੁਕਾਨਾਂ ਵਾਲੇ ਜਾਂ ਰੇਹੜੀਆਂ ਵਾਲੇ, ਇਹਨਾਂ ਨੂੰ ਵੇਚਣੀ ਹੈ, ਉਹਨੇ ਆਪ ਦਾ ਮੁਨਾਫਾ ਲੈ ਕੇ।
ਵੇਚਣੀ ਆ। ਉਹਦੀ ਬਕਾਇਦਾ ਪਲੈਨਿੰਗ ਹੋਵੇ ਨਾ ਉਹਦੀ।
ਹਾਂ, ਪਲੈਨਿੰਗ ਹੋਵੇ, ਪਲੈਨਿੰਗ ਤਾਂ ਕੋਈ ਹੈ ਨਹੀਂ।
ਹਾਂ ਹਾਂ, ਪਲੈਨਿੰਗ ਤੋਂ ਬਿਨਾਂ ਕੁਝ ਵੀ ਨਹੀਂ। ਮਾਰਕੀਟਿੰਗ ਹੁਣ ਤੁਸੀਂ ਵੇਖੋ ਪਿਛਲੀ ਵਾਰੀ ਆਹ ਕੱਦੂ ਹੈ, ਕੱਦੂ ਮੇਰੇ ਹਿਸਾਬ ਨਾਲ ਸੱਤਰ ਅੱਸੀ ਰੁਪਏ ਤੋਂ ਘੱਟ ਘਟਿਆ ਨਹੀਂ ਘਟਿਆ, ਠੀਕ ਹੈ।
ਹੂੰ ਨਹੀਂ ਘਟਿਆ। ਹਾਂ।
ਉਹਦੇ ਵਿੱਚ ਚਲੋ ਠੀਕ ਹੈ, ਜਿਹੜੇ ਕਿਸਾਨ ਸਾਡੇ ਆ ਜਿਨ੍ਹਾਂ ਨੇ ਮੰਨ ਲਓ ਪਿਛਲੀ ਵਾਰ ਲਾਇਆ ਕੱਦੂ, ਉਹਨਾਂ ਨੂੰ ਮੁਨਾਫਾ ਚੰਗਾ ਹੋਇਆ, ਠੀਕ ਹੈ।
ਹੂੰ ਹੂੰ ਹੂੰ
ਮਾਰਕੀਟਿੰਗ ਕਰਨੀ ਪਊਗੀ, ਸਿੱਧੀ ਤਰੀਕੇ ਦੀ ਗੱਲ ਹੈ ਵੀ ਜਿਹੜਾ ਕਿਸਾਨ ਅੱਜ ਮੰਨ ਲਾ ਖੁਸ਼ਹਾਲ ਹੈ, ਉਹ ਮਾਰਕੀਟਿੰਗ ਕਰਦਾ।
ਹੂੰ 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 ਹਾਂ, ਤੇ ਬਾਸਮਤੀ ਆ, ਬਾਸਮਤੀ ਦਾ ਕੋਈ ਫਿਕਸ ਰੇਟ ਨਹੀਂ।
ਹੂੰ
ਕਿਤੇ ਤਾਂ ਬਾਸਮਤੀ ਪੰਜ ਛੇ ਹਜ਼ਾਰ ਨੂੰ ਵਿਕ ਜਾਂਦਾ, ਸੱਤ ਹਜ਼ਾਰ ਪੈਂਹਠ ਸੌ ਨੂੰ ਵਿਕ ਗਿਆ, ਤੇ ਕਿੱਥੇ ਹੁਣ ਐਤਕੀ ਤਿੰਨ ਹਜ਼ਾਰ ਬੱਤੀ ਸੌ ਫਿਰਦਾ ਸੀ।
ਹੂੰ ਹੂੰ ਤਿੰਨ ਹਜ਼ਾਰ ਬੱਤੀ ਸੌ ਨੂੰ।
ਹਾਂ, ਤੇ ਫਿਰ ਕੀ ਬੰਦਾ ਕੀ ਬਜਟ ਬਣਾ ਲੂਗਾ? ਕੁੱਲ ਮਿਲਾ ਕੇ ਆਪਣੀ ਮੈਨੂੰ ਤਾਂ ਲੱਗਦਾ ਵੀ ਗੱਲ ਦੇ ਵਿੱਚ ਸਿੱਟਾ ਇਹ ਨਿਕਲਦਾ ਵੀ ਮਾਰਕੀਟ ਸਹੀ ਨਹੀਂ।
ਮਾਰਕੀਟਿੰਗ ਸਹੀ ਨਹੀਂ, ਸਹੀ ਤਾਂ।
ਸਹੀ ਮਾਰਕੀਟ ਸਹੀ ਹੋਵੇ, ਐਮ ਐਸ ਪੀ ਮਿਲੇ, ਗੌਰਮੈਂਟ ਖਰੀਦੇ, ਮਾਰਕੀਟਿੰਗ ਸਹੀ ਹੋਵੇ, ਪਹਿਲਾਂ ਆਪਾਂ ਬਜਟ ਬਣਾ ਲਈਏ ਤੇ ਫੇਰ ਜਾ ਕੇ ਆਪਾਂ ਉਹ ਫਸਲ ਲਾਈਏ ਵੀ ਇਹਦਾ ਆਹ ਰੇਟ ਮਿਲੂਗਾ ਆਪਾਂ ਨੂੰ, ਇਹਦਾ ਆਹ ਰੇਟ ਮਿਲੂਗਾ, ਆਪਾਂ ਇੰਨੀ ਲਾਗਤ ਹੈ, ਆਪਾਂ ਨੂੰ ਕਿਹੜੀ ਚੀਜ਼ ਦੀ ਮਤਲਬ ਵੇਚਣੀ ਚਾਹੀਦੀ ਹੈ।
ਹੂੰ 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 ਇੰਨੀ ਲਾਗਤ ਹੈ, ਇੰਨੀ ਬਚਤ ਹੈ ਇਹਦੇ 'ਚ। ਹੂੰ ਇੱਕ ਬਲਕਰਨ ਜੀ, ਇੱਕ ਹੋਰ ਵੀ ਸਮੱਸਿਆ ਇੱਕ ਬਹੁਤ ਵੱਡੀ ਹੈ, ਜਿਹੜੀ ਆਪਣੇ ਜਿਹੜੀ ਕਿਸਾਨ ਹੈ, ਕਿਸਾਨਾਂ ਦੇ ਵਿੱਚ ਇੱਕ ਹੋੜ ਵੀ ਹੈ, ਠੇਕੇ ਤੇ ਪੈਲੀ ਲੈਂਦੇ ਆ।
ਤੇ ਹੂੰ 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 ਹਾਂ
ਠੇਕੇ ਤੇ ਪੈਲੀ ਮੰਨ ਕੇ ਚਲੋ ਮੈਂ ਸੱਠ ਹਜ਼ਾਰ ਲੈਤੀ, ਤੁਸੀਂ ਜਾ ਕੇ ਉਹਨੂੰ ਕਹਿ ਦੋਗੇ ਪੈਂਹਠ ਹਜ਼ਾਰ 'ਚ।
ਹੂੰ ਹੂੰ
ਸਭ ਤੋਂ ਵੱਡੀ ਸਮੱਸਿਆ ਸਾਡੇ ਕਿਸਾਨਾਂ ਦੇ ਵਿੱਚ ਹੈ, ਇੱਕ ਹੈ ਨਹੀਂ ਕਿਸੇ 'ਚ।
ਹਾਂ, ਇੱਕ ਹੈ ਨਹੀਂ।
ਰੇਟ ਵਧਾਉਣ ਦਾ ਮੰਨ ਕੇ ਚਲੋ ਰੇਟ ਹੁਣ ਮੰਨ ਲੱਖ ਲੱਖ ਰੁਪਏ ਨੂੰ ਕਿੱਲਾ ਹੋਇਆ ਪਿਆ, ਕੋਈ ਕਿਤੇ ਬਚਣ ਦਾ ਕੋਈ ਤੁਹਾਨੂੰ ਚਾਂਸ ਹੀ ਹੋਵੇ, ਕੋਈ ਵੀਹ ਪੱਚੀ ਪੰਜਾਹ ਹਜ਼ਾਰ ਤੁਹਾਨੂੰ ਬਚੇ ਵੀ ਸਹੀ, ਫੇਰ ਹੀ ਫਾਇਦਾ ਲੈਣ ਦਾ।
ਹੂੰ ਹੂੰ
ਉਹ ਕਿਤੇ ਨਾ ਕਿਤੇ ਕਿਸਾਨ ਸਾਡੇ ਇੱਥੇ ਵੀ ਮਾਰ ਖਾਂਦੇ ਆ,
ਹੁਣ ਆਪਾਂ ਗੱਲ ਦੀ ਸਮਾਪਤੀ ਕਰੀਏ ਵੀ ਆਪਾਂ ਸਿੱਟਾ ਨਿਚੋੜਤਾ ਇਹ ਕੱਢਤਾ ਵੀ ਇਹਦੀ ਮਾਰਕੀਟ ਹੈ ਨਹੀਂ।
ਮਾਰਕੀਟ ਹੈ ਨਹੀਂ।
ਦੂਜੀ ਗੱਲ ਹੈ ਵੀ ਜਿਹੜੇ ਡੱਲੇਵਾਲ ਸਾਹਿਬ ਉੱਥੇ ਬੈਠੇ ਆ ਤੇ ਦੂਜਿਆਂ ਨੇ ਵੀ ਹੁਣ ਵੀ ਮਤਲਬ ਕਹਿ ਤਾ ਸਮਰਥਨ ਦੇਤਾ, ਤੇ ਉਹ ਕਹੀ ਜਾਂਦੇ ਆ ਵੀ ਪੰਦਰਾਂ ਤਰੀਕ ਦੂਰ ਹੈ, ਵੀ ਥੋੜ੍ਹਾ ਜਿਹਾ ਉਹਨੂੰ ਨੇੜੇ ਕਰੋ ਕਿਉਂਕਿ ਡੱਲੇਵਾਲ ਸਾਹਿਬ ਨੂੰ ਆਪਾਂ ਬਚਾਈਏ।
ਹੂੰ ਸਮਰਥਨ ਦਿੱਤਾ ਉਹਨਾਂ ਨੂੰ। ਹੂੰ ਹੂੰ ਹੂੰ
ਤੇ ਇਹ ਦੇਰ ਆਏ ਦਰੁਸਤ ਆਏ ਕਹਿ ਸਕਦੇ ਹਾਂ, ਇਹੀ ਕਹਿ ਸਕਦੇ ਹਾਂ ਵੀ ਚਲੋ।
ਹਾਂ, ਇਹੀ ਕਹਿ ਸਕਦੇ ਹਾਂ ਵੀ ਚਲੋ ਇਕੱਠੇ ਹੋ ਗਏ, ਹੁਣ ਉਹਨਾਂ ਨੇ ਆਪਦਾ ਸਾਰਾ ਮਤਾ ਪਾ ਲਿਆ ਵੀ ਅਸੀਂ ਅੱਜ ਤੋਂ ਬਾਅਦ ਇਕੱਠੇ ਹਾਂ, ਸਾਡੇ 'ਚ ਕੋਈ ਵਖਰੇਵਾ ਨਹੀਂ ਆ।
ਹਾਂ। ਹੂੰ ਹੂੰ ਹੂੰ
ਤੇ ਅਸੀਂ ਵੀ ਆਸ ਕਰਦੇ ਹਾਂ ਵੀ ਚਲੋ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣ ਤੇ ਪੰਜਾਬ ਵਾਸਤੇ ਲੜਨ, ਕਿਸਾਨੀ ਵਾਸਤੇ ਲੜਨ।
ਹੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਟਾਈਮ ਦਿੱਤਾ।
ਬਹੁਤ ਬਹੁਤ ਧੰਨਵਾਦ ਬਲਕਰਨ ਜੀ, ਤੁਸੀਂ ਇੱਥੇ ਅੱਜ ਦਫ਼ਤਰ 'ਚ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਜੀ।